ਅੱਜ ਈਦ ਦੇ ਬਹੁਤ ਹੀ ਮੁਬਾਰਕ ਮੌਕੇ ਤੇ ਮੈਨੂੰ ਆਪਣੇ ਸ਼ਹਿਰ ਦੇ ਵਿੱਚ ਜਮਾਤ ਅਹਿਮਦੀਆ ਨੂੰ ਤੇ ਮੇਰੇ ਬਹੁਤ ਸਾਰੇ ਸਾਥੀ ਜਿਹੜੇ ਲੋਕਲ ਪ੍ਰਧਾਨ ਨੇ ਮਿਊਨਿਸਪੈਲਿਟੀ ਦੇ, ਸਾਡੇ ਸਾਰੇ ਮਿਊਨਿਸਪਲ ਕਾਉਂਸਲਰਸ, ਮੇਰੇ ਸਾਰੇ ਸਾਥੀ ਦਿਲੀ ਮੁਬਾਰਕਬਾਦ ਪੇਸ਼ ਕਰਨ ਵਾਸਤੇ ਆਏ ਨੇ। ਅਸੀਂ ਪ੍ਰਮਾਤਮਾ ਦੇ ਕੋਲ ਹਮੇਸ਼ਾ ਅਰਦਾਸ ਕਰਨੇ ਆ ਕਿ ਪੰਜਾਬ ਜਿਹੜੀ ਹੈ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਹੈ। ਇੱਥੋਂ ਹਮੇਸ਼ਾ ਸੰਦੇਸ਼ ਆਪਸੀ ਭਾਈਚਾਰੇ ਦਾ ਜਾਣਾ ਚਾਹੀਦਾ ਹੈ ਤੇ ਜਮਾਤ ਅਹਿਮਦੀਆ ਨੇ ਹਮੇਸ਼ਾ, ਸਾਨੂੰ ਇਸ ਗੱਲ ਦਾ ਬੜਾ ਫਖਰ ਹੈ, ਖੁਸ਼ੀ ਹੈ, ਹਮੇਸ਼ਾ ਹੀ ਆਪਸੀ ਭਾਈਚਾਰਾ ਬਣਾ ਕੇ ਰੱਖਿਆ। ਐਂਡ ਇਹਨਾਂ ਦਾ ਹਮੇਸ਼ਾ ਹੀ ਜਿਹੜਾ ਸੰਦੇਸ਼ ਹੈ ਹਜ਼ਰਤ ਸਾਹਿਬ ਵੱਲੋਂ ਵੀ ਇਹ ਹੈ ਕਿ ਆਪਣੇ ਦੇਸ਼ ਨੂੰ, ਆਪਣੇ ਸੂਬੇ ਨੂੰ ਇਮਾਨਦਾਰੀ ਨਾਲ, ਵਫਾਦਾਰੀ ਨਾਲ ਉੱਥੇ ਸੇਵਾ ਕਰੋ ਤੇ ਸਾਰਿਆਂ ਦਾ ਆਪਸੀ ਭਾਈ ਭਾਈਚਾਰਾ ਜਿਹੜਾ ਉਹਨੂੰ ਮਜ਼ਬੂਤ ਕਰਕੇ ਰੱਖੋ। ਸੋ ਇੱਕ ਵਾਰ ਫੇਰ ਮੋਮਿਨ ਸਾਹਿਬ ਸਾਡੇ ਇੱਥੇ ਨੇ, ਉਹਨਾਂ ਸਾਰਿਆਂ ਨੂੰ ਦਿਲੀ ਮੁਬਾਰਕਬਾਦ ਮੈਂ ਪੇਸ਼ ਕਰਨ ਵਾਸਤੇ ਆਇਆ। ਸਾ- ਸਾਡਾ ਜਿੰਨਾ ਵੀ ਭਾਈਚਾਰਾ ਹੈ ਦੁਨੀਆ ਭਰ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ ਤੇ ਪੰਜਾਬ ਦੇ ਵਿੱਚ, ਈਦ ਦੇ ਮੁਬਾਰਕ ਮੌਕੇ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕ ਪੇਸ਼ ਕਰਦਾ।